ਜੋ ਇਹਨੇ ਤਕਲੀਫ ਕੱਟੀ ਆ 2 ਸਾਲ ਜੋ ਇਹਦੇ ਨਾਲ ਤਸ਼ੱਦਦ ਹੋਇਆ ਜੋ ਇਹਦੇ ਨਾਲ ਕੁੱਟਮਾਰ ਹੋਈ ਆ ਜਿਸ ਤਰ੍ਹਾਂ ਇਹਨੂੰ ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਉਹ ਜੋ ਇਹਨੇ ਬਿਆਨ ਕੀਤਾ ਉਹ ਅਸੀਂ ਸ਼ਬਦਾਂ 'ਚ ਤੁਹਾਨੂੰ ਬਿਆਨ ਕਰਕੇ ਨਹੀਂ ਦੱਸ ਸਕਦੇ ਡੰਡੇ 'ਚ ਮਾਰਿਆ ਪਰ ਅੱਜ ਹੁਣ ਬੀਬੀ ਆਪਣੇ ਘਰ ਚਲੀ ਆ ਆਪਣੇ ਪਰਿਵਾਰ ਦੇ ਵਿੱਚ ਚੱਲੀ ਆਂ ਅਰਦਾਸ ਕਰਿਓ ਇਹ ਸਾਡੀ ਧੀ ਤੰਦਰੁਸਤ ਰਹੇ ਚੜ੍ਹਦੀ ਕਲਾ 'ਚ ਰਹੇ ਤੇ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ ਜਿਹੜੇ ਲੋਕਾਂ ਨੇ ਇਹਦੇ ਨਾਲ ਇਸ ਤਰ੍ਹਾਂ ਦੇ ਹਲਾਤ ਪੈਦਾ ਕੀਤੇ ਬੇਟਾ ਤੂੰ ਕੰਮ ਨਾ ਕਰ ਨਾ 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 ਚੱਲਾ ਨਾ ਬੇਟਾ ਨਾ ਬੇਟਾ ਅੱਜ ਮੈਨੂੰ ਖੁਸ਼ੀ ਹੈ ਕਿ ਮੈਂ ਮੈਂ ਇਸ ਜਗ੍ਹਾ ਹਾਂ ਜਿੱਥੇ ਮੈਨੂੰ ਮੇਰੇ ਮਾਬਪ ਮਿਲ ਗਏ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਫਤਿਹ ਜੀ ਇਹ ਬੇਬੀ ਭੈਣ ਆ ਜੀ ਇੱਥੋਂ ਸਾਡੇ ਕੋਲੇ ਸਲੇਮਪੁਰ ਤੋਂ ਛੱਡ ਕੇ ਗਏ ਸੀ ਹੈਬੋਵਾਲ ਤੋਂ ਡੇਰੀਆਂ ਦੇ ਕੋਲੋਂ ਮਿਲੀ ਸੀ ਇਹ ਭੈਣ ਇੱਕ ਝੁੱਗੀ ਦੇ ਵਿੱਚ ਪਈ ਸੀ ਤੇ ਬਹੁਤ ਹੀ ਹਾਲਤ ਇਹਦੀ ਮਾੜੀ ਸੀ ਤੇ ਇਹਦਾ ਭੈਣ ਦਾ ਜਦੋਂ ਇੱਥੇ ਛੱਡ ਕੇ ਗਏ ਵੀਰ ਅਸੀਂ ਵੀਡੀਓ ਸਾਂਝਾ ਕੀਤਾ ਸੰਗਤਾਂ ਦੇ ਨਾਲ ਤਾਂ ਉਹ ਵੀਡੀਓ ਸਾਂਝਾ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹਦਾ ਪਰਿਵਾਰ ਇੱਥੇ ਲੁਧਿਆਣਾ ਹੀ ਰਹਿੰਦਾ ਵਾ ਇਹ 2 ਸਾਲ ਪਹਿਲਾਂ ਆਪਣੇ ਪਰਿਵਾਰ ਨੂੰ ਛੱਡ ਕੇ ਜਿਵੇਂ ਛੋਟੀ ਸੀਗੀ ਬੱਚੀ ਹਜੇ ਕਿਸੇ ਦੇ ਮਗਰ ਲੱਗ ਕੇ ਪਰਿਵਾਰ ਨੂੰ ਛੱਡ ਕੇ ਉਹਦੇ ਨਾਲ ਚੱਲੇਗੀ ਉਸ ਬੰਦੇ ਨੇ ਅੱਗੇ ਪਤਾ ਨਹੀਂ ਇਹਨੂੰ ਬੇਚਤਾ ਅੱਗੇ ਕੀ ਕੀਤਾ ਕਿਵੇਂ ਕੀਤਾ ਜੋ ਇਹਨੇ ਤਕਲੀਫ ਕੱਟੀ ਆ 2 ਸਾਲ ਜੋ ਇਹਦੇ ਨਾਲ ਤਸ਼ੱਦਦ ਹੋਇਆ ਜੋ ਇਹਦੇ ਨਾਲ ਕੁੱਟਮਾਰ ਹੋਈ ਆ ਜਿਸ ਤਰ੍ਹਾਂ ਇਹਨੂੰ ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਉਹ ਜੋ ਇਹਨੇ ਬਿਆਨ ਕੀਤਾ ਉਹ ਅਸੀਂ ਸ਼ਬਦਾਂ 'ਚ ਤੁਹਾਨੂੰ ਬਿਆਨ ਕਰਕੇ ਨਹੀਂ ਦੱਸ ਸਕਦੇ ਪਰ ਵਾਹਿਗੁਰੂ ਦੀ ਕਿਰਪਾ ਨਾਲ ਇਹਦਾ ਘਰ ਲੱਭ ਗਿਆ ਇਹਦੇ ਮੰਮੀ ਪਾਪਾ ਅੱਜ ਲੈਣ ਆਏ ਨੇ ਇਹਨੂੰ ਇਹ ਚਾਰ ਭੈਣਾਂ ਹੀ ਆ ਤੇ ਇਹ ਵਿਚਾਲੜੀ ਸੀ ਕੁੜੀ ਤੇ ਬਾਕੀ ਪਰਿਵਾਰ ਵੀ ਪਿੱਛੇ ਘਰੇ ਦੋ ਸਾਲਾਂ ਤੋਂ ਇਹਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਅੱਜ ਹੁਣ ਬੀਬੀ ਆਪਣੇ ਘਰ ਚੱਲੀ ਆ ਆਪਣੇ ਪਰਿਵਾਰ ਦੇ ਵਿੱਚ ਚੱਲੀ ਆ ਅਰਦਾਸ ਕਰਿਓ ਇਹ ਸਾਡੀ ਧੀ ਤੰਦਰੁਸਤ ਰਹੇ ਚੜ੍ਹਦੀ ਕਲਾ ਚ ਰਹੇ ਤੇ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ ਜਿਹੜੇ ਲੋਕਾਂ ਨੇ ਇਹਦੇ ਨਾਲ ਇਸ ਤਰ੍ਹਾਂ ਦੇ ਹਾਲਾਤ ਪੈਦਾ ਕੀਤੇ ਤੁਹਾਨੂੰ ਵੀ ਮੇਰੀ ਬੇਨਤੀ ਹੈ ਪੁਲਿਸ 'ਮੇ ਜਾ ਕੇ ਰਿਪੋਰਟ ਕਰਨਾ ਹੈ ਅਬ ਠੀਕ ਉਹਨਕੇ ਬਾਰੇ ਮੇ ਜੋ ਇਸਕਾ ਨਾਮ ਬੋਲ ਰਹੀ ਹੈ ਨਾ ਜੀ ਅੱਛਾ ਹਾਂ ਉਹਨਕਾ ਨਾਮ ਬਤਾ ਕੇ ਪੁਲਿਸ 'ਮੇ ਕੰਪਲੀਟ ਕੀਜੀਏ ਬੋਲੀਏ ਇਹ ਬੋਲੇਗਾ ਹਾਂ ਜੇ ਜੇ ਹਮਾਰਾ ਕੋਈ ਜ਼ਰੂਰਤ ਹੋਗਾ ਤਾਂ ਹਮ ਵੀ ਸਪੋਰਟ ਕਰਾਂਗੇ ਆਪ ਲੋਗੋ ਠੀਕ ਹੈ ਬੇਬੀ ਹਾਂ चलो भगवान अच्छा करे हाँ देते हैं नंबर वहाँ नंबर भी मिलेगा सब कुछ मिलेगा वहाँ एंट्री पाएंगे ना आपकी अच्छा। चलिए वाहगुरु जी का खालसा वाह बहुत अच्छा। अभी घर जाना है इनके साथ? हाँ जी। फिर तो नहीं जाओगी घर से? नहीं, अब गलती जो गलती हुआ है, उस गलती का पछतावा भी है कि माँ बाप को बात ना मानने का नहीं मेरे जैसे होता है। और जितनी भी लड़के हैं मैं उन्हें यही कहूँगी जो माँ बाप होते हैं वो अपने बच्चे के लिए कभी कर गलत नहीं सोचते हैं बच्चे ये सोच लेते भी हमारे माँ बाप कुछ गलत सोच रहे हैं लेकिन ऐसा कुछ नहीं होता है अगर कोई भी लड़की भटक रही हो या, या फिर अभी भी या फिर अभी भी कोई गलती कर रही हो तो मेरी बात सुन ले ऐसी गलती ना करे अपने माँ बाप का बात पूरा माने क्यों कि माँ बाप ना कभी गलत रास्ता देते हैं ना तो कुछ माँ बाप सही बोलते हैं क्योंकि जिन्होंने जन्म दिया है उनको इनका दर्द पता होता है मेरी जैसे गलती कभी ना करें नहीं तो मेरे जैसे ही हालत आपका भी होगा जाना और हाँ ये जो नाथ आश्रम है यहाँ पे जो भी आते हैं पहले तो डरते हैं लेकिन हाँ हा, यहाँ पे माँ बाप के जैसे ही प्यार मिलता है सब कुछ मिलता है आज मुझे खुशी है कि मैं मैं इस जगह हूं जहां पर मुझे मेरे मां-बाप मिले